ਫਾਜ਼ਿਲਕਾ ਸਦਰ ਥਾਣਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਇਸ ਆਰੋਪੀ ਤੋਂ ਹੈਰੋਇਨ ਮਿਲੀ ਹੈ। ਪੁਲਿਸ ਨੇ ਮੁਕੱਦਮਾ ਦਰਜ ਕੀਤਾ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਐਸਐਚਓ ਹਰਦੇਵ ਸਿੰਘ ਬੇਦੀ ਨੇ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਪਾਰਟੀ ਗਸ਼ਤ ਤੇ ਸੀ, ਜਿਸ ਦੌਰਾਨ ਬਾਈਕ ਸਵਾਰ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਤੋਂ ਪੰਜ ਸੌ ਇਕਤਾਲੀ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਆਰੋਪੀ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ, ਜਿਸ ਨੂੰ ਅੱਜ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਤੇ ਲਿਆ ਜਾਵੇਗਾ ਤੇ ਪੁੱਛਗਿੱਛ ਕੀਤੀ ਜਾਵੇਗੀ। ਹਾਲਾਂਕਿ ਐਸਐਚਓ ਨੇ ਦੋ ਟੂਕ ਸਾਫ਼ ਕੀਤਾ ਹੈ ਕਿ ਨਸ਼ੇ ਦੇ ਮਾਮਲੇ ਵਿੱਚ ਕਿਸੇ ਵੀ ਆਰੋਪੀ ਨੂੰ ਬਖਸ਼ਿਆ ਨਹੀਂ ਜਾਵੇਗਾ।
ਇਹ ਜੀ ਕੱਲ੍ਹ ਦੀ ਗੱਲ ਆ, ਮਿਤੀ ਚੌਵੀ ਨੌ ਵੀਹ ਸੌ ਪੱਚੀ ਨੂੰ ਸਾਡੀ ਪੁਲਿਸ ਪਾਰਟੀ ਦਾ ਜਿਹੜੇ ਏਐਸਆਈ ਮੰਗਲ ਸਿੰਘ ਲੀਡ ਕਰ ਰਹੇ ਸਨ, ਇਹ ਪਿੰਡ ਬੁਰਜ ਢਾਣੀ ਹੈ ਜੀ, ਤੇ ਉੱਥੇ ਇੱਕ ਸ਼ਖਸ ਨੂੰ ਕਾਬੂ ਕੀਤਾ ਜੀ। ਕਾਬੂ ਕਰਕੇ ਉਹਦੇ ਕਬਜ਼ੇ ਵਿੱਚੋਂ ਪੰਜ ਸੌ ਇਕਤਾਲੀ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਰਿਕਵਰ ਕੀਤਾ ਜੀ। ਇਹ ਸਾਡੀ ਪੁਲਿਸ ਨੂੰ ਬਹੁਤ ਵੱਡੀ ਮਿਲੀ ਕਾਮਯਾਬੀ ਜੀ, ਜੋ ਸਰਕਾਰ ਦੇ ਹਦਾਇਤਾਂ ਮੁਤਾਬਕ ਨਸ਼ਾ ਠੱਲ ਪਾਉਣ ਵਾਸਤੇ ਅਸੀਂ ਇਹ ਕਾਰਵਾਈ ਕੀਤੀ ਹੈ ਜੀ। ਤੇ ਇਹ ਆਦਮੀ ਨੂੰ ਅੱਜ ਅਸੀਂ ਬਲਰਾਮ ਸਿੰਘ ਪੁੱਤਰ ਕਰਨੈਲ ਸਿੰਘ, ਇਹਨੂੰ ਅੱਜ ਪੇਸ਼ ਅਦਾਲਤ ਕਰ ਰਹੇ ਹਾਂ ਜੀ। ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਜੀ ਹੋਰ ਵੀ ਜਿਹੜਾ ਇਹਦੇ ਮਗਰ ਜਿਹੜੇ ਲੋਕ ਕੰਮ ਕਰ ਰਹੇ ਆ ਜੀ, ਉਹ ਅਸੀਂ ਦੌਰਾਨ ਤਫਤੀਸ਼ ਤੁਹਾਨੂੰ ਅਸੀਂ ਦੱਸਾਂਗੇ। ਹਾਂਜੀ, ਬਿਲਕੁਲ ਜੀ, ਇਸ ਬੰਦੇ ਕੋਲ ਅਸੀਂ ਇਹ ਰਿਕਵਰ ਕੀਤੀ ਹੈ ਜੀ ਪੰਜ ਸੌ ਚਾਲੀ ਗ੍ਰਾਮ। ਇਹ ਕੰਮ ਕਰ ਰਿਹਾ ਜੀ। ਇਹਦੀ ਅੱਗੇ ਲਿੰਕ ਕਿੱਥੇ ਸੀਗੀ, ਪਿਛਲੇ ਲਿੰਕ ਕਿਹੜੇ ਆ ਜੀ, ਉਹ ਅਸੀਂ ਦੌਰਾਨੇ ਤਫਤੀਸ਼ ਸਿੱਧ ਕਰਾਂਗੇ ਜੀ। ਇਹਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਹੈਗਾ, ਪਰ ਸਾਡੀ ਚੇਤਾਵਨੀ ਹੈ ਪੁਲਿਸ ਵੱਲੋਂ, ਇਹ ਜਿਹੜੇ ਮਾੜੇ ਅਨਸਰ ਹੈਗੇ ਆ, ਇਹ ਬਾਜ਼ ਆ ਜਾਣ। ਅਸੀਂ ਪੰਜਾਬ ਵਿੱਚ ਨਸ਼ਾ ਮੁਕਤ ਕਰਕੇ ਸੇਫ ਪੰਜਾਬ ਬਣਾਉਣਾ ਜੀ ਇਹਨੂੰ ਜੀ। ਉਹ ਸਾਡੀ ਇੱਕ ਤਫਤੀਸ਼ ਦਾ ਵਿਸ਼ਾ ਹੈ ਜੀ, ਉਹ ਉਹ ਤੁਹਾਨੂੰ ਅਸੀਂ ਨਹੀਂ ਕਰ ਸਕਦੇ ਜੀ। ਇਹ ਮੋਟਰਸਾਈਕਲ ਸੀ ਇਹਨਾਂ ਕੋਲ ਜੀ, ਉਹ ਮੋਟਰਸਾਈਕਲ ਲੈ ਕੇ ਆ ਰਿਹਾ ਸੀ, ਉਹਦੇ ਤੇ ਅਸੀਂ ਕਾਬੂ ਕੀਤਾ।